ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਚੰਡੀਗੜ੍ਹ ਦੇ ਵਿੱਚ ਡਿਪਟੀ ਮੇਅਰ, ਇਸ ਦੇ ਨਾਲ ਹੀ ਸੀਨੀਅਰ ਡਿਪਟੀ ਮੇਅਰ ਦੀਆਂ ਚੋਣਾਂ ਹੋਈਆਂ ਨੇ ਤੇ ਦੋਵੇਂ ਹੀ ਸੀਟਾਂ ਜਿਹੜੀਆਂ ਨੇ ਬੀਜੇਪੀ ਦੇ ਵੱਲੋਂ ਜਿੱਤ ਲਿੱਤੀਆਂ ਗਈਆਂ ਨੇ। ਤੇ ਦੂਜੇ ਪਾਸੇ ਗੱਲ ਕੀਤੀ ਜਾਏ ਆਈਐਨਡੀਆਈ ਗਠਬੰਧਨ ਦੀ, ਤਾਂ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਮਤ ਦੇ ਨਾਲ ਬੀਜੇਪੀ ਦੇ ਵੱਲੋਂ ਫਿਲਹਾਲ ਦੇ ਲਈ ਜਿੱਤ ਹਾਸਲ ਕਰ ਲਿੱਤੀ ਗਈ ਹੈ। ਦੇਖਿਆ ਜਾ ਸਕਦਾ ਹੈ ਕਿ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਮੇਅਰ ਚੁਣੇ ਗਏ ਨੇ, ਉੱਥੇ ਦੂਜੇ ਪਾਸੇ ਡਿਪਟੀ ਮੇਅਰ, ਇਸ ਦੇ ਨਾਲ ਹੀ ਸੀਨੀਅਰ ਡਿਪਟੀ ਮੇਅਰ ਜਿਹੜੇ ਨੇ ਬੀਜੇਪੀ ਦੇ ਬਣੇ ਨੇ। ਤਾਂ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਚੋਣਾਂ ਹੁੰਦੀਆਂ ਨੇ, ਜਿਸ ਦੇ ਮਗਰੋਂ ਕਾਊਂਟਿੰਗ ਵੀ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਨਤੀਜੇ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ। ਆਈਐਨਡੀਆਈ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੇਖਿਆ ਜਾ ਸਕਦਾ ਹੈ ਕਿ ਬੀਜੇਪੀ ਤੋਂ ਜਿਹੜੇ ਉਮੀਦਵਾਰ ਸੀ ਕੁਲਜੀਤ ਸੰਧੂ, ਕੁਲਜੀਤ ਸੰਧੂ ਜਿਹੜੇ ਨੇ ਸੀਨੀਅਰ ਡਿਪਟੀ ਮੇਅਰ ਬਣੇ ਨੇ। ਦੇਖਿਆ ਜਾ ਸਕਦਾ ਸੀ ਕਿ 19 ਵੋਟਾਂ ਜਿਹੜੀਆਂ ਨੇ ਹਾਸਲ ਕੀਤੀਆਂ ਗਈਆਂ। ਉੱਥੇ ਹੀ ਦੂਜੇ ਪਾਸੇ ਗੱਲ ਕੀਤੀ ਜਾਏ ਤਾਂ ਆਈਐਨਡੀਆਈ ਗਠਬੰਧਨ ਤੋਂ ਗੁਰਪ੍ਰੀਤ ਸਿੰਘ ਗਵੀ ਜਿਹੜੇ ਨੇ ਉਹਨਾਂ ਨੂੰ 16 ਵੋਟਾਂ ਮਿਲੀਆਂ ਸੀ। ਤਾਂ ਵੋਟਾਂ ਦੀ ਗਿਣਤੀ ਘੱਟ ਹੋਣ ਦੇ ਚਲਦਿਆਂ ਜਿਹੜੇ ਗੁਰਪ੍ਰੀਤ ਗਵੀ ਨੇ ਉਹ ਸੀਨੀਅਰ ਡਿਪਟੀ ਮੇਅਰ ਨਹੀਂ ਬਣ ਪਾਏ ਤੇ ਦੂਜੇ ਪਾਸੇ ਕੁਲਜੀਤ ਸੰਧੂ ਜਿਹੜੇ ਨੇ ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਨੇ। ਗੱਲ ਕੀਤੀ ਜਾਏ ਡਿਪਟੀ ਮੇਅਰ ਦੀ, ਤਾਂ ਰਜੇਂਦਰ ਸ਼ਰਮਾ ਜਿਹੜੇ ਨੇ ਉਹਨਾਂ ਨੂੰ 19 ਵੋਟਾਂ ਮਿਲੀਆਂ, ਜਿਸ ਦੇ ਚਲਦਿਆਂ ਦੇਖਿਆ ਜਾ ਸਕਦਾ ਹੈ ਕਿ ਹੁਣ ਡਿਪਟੀ ਮੇਅਰ ਬਣ ਚੁੱਕੇ ਨੇ। ਦੂਜੇ ਪਾਸੇ ਆਈਐਨਡੀਆਈ ਗਠਬੰਧਨ ਦੀ ਜੇਕਰ ਗੱਲ ਕੀਤੀ ਜਾਏ ਤਾਂ ਮਹਿਜ਼ 17 ਵੋਟਾਂ ਜਿਹੜੀਆਂ ਨੇ ਹਾਸਲ ਹੁੰਦੀਆਂ ਨੇ, ਤਾਂ ਜਿਸ ਦੇ ਚਲਦਿਆਂ ਹਾਰ ਦਾ ਸਾਹਮਣਾ ਕਰਨਾ ਪਿਆ। ਰਿਟਰਨਿੰਗ ਅਫਸਰ ਦੀ ਗੱਲ ਕੀਤੀ ਜਾਏ ਤਾਂ ਕੁਲਦੀਪ ਕੁਮਾਰ ਜਿਹੜੇ ਕਿ ਮੇਅਰ ਨੇ ਚੰਡੀਗੜ੍ਹ ਦੇ, ਤਾਂ ਉਹਨਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇਹਨਾਂ ਚੋਣਾਂ ਦੀ ਪ੍ਰਕਿਰਿਆ ਦੇ ਦੌਰਾਨ ਉਹਨਾਂ ਨੂੰ ਰਿਟਰਨਿੰਗ ਅਫਸਰ ਬਣਾਇਆ ਗਿਆ। ਜਿਸ ਵੇਲੇ ਮੇਅਰ ਦੀਆਂ ਚੋਣਾਂ ਹੋਈਆਂ, ਉਸ ਵੇਲੇ ਆਈਐਨਡੀਆਈ ਦੇ ਕੋਲ ਬਹੁਮਤ ਸੀ। ਦੇਖਿਆ ਜਾ ਸਕਦਾ ਸੀ ਕਿ 20 ਵੋਟਾਂ ਸੀ ਤੇ ਦੂਜੇ ਪਾਸੇ ਬੀਜੇਪੀ ਤੇ ਅਕਾਲੀ ਦਲ ਦੇ ਕੋਲ ਦੇਖਿਆ ਜਾ ਸਕਦਾ ਸੀ ਕਿ 16 ਵੋਟਾਂ ਸੀ ਤੇ ਤਿੰਨ ਜਿਹੜੇ ਨੇ, ਤਿੰਨ ਆਮ ਆਦਮੀ ਪਾਰਟੀ ਤੋਂ ਕੌਂਸਲਰ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਸ ਦੇ ਚਲਦਿਆਂ ਬੀਜੇਪੀ ਦੇ ਕੋਲ ਵੋਟਾਂ ਦੀ ਗਿਣਤੀ ਜਿਹੜੀ ਹੈ ਵੱਧ ਗਈ, ਜਿਸ ਦੇ ਚਲਦਿਆਂ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਜਿਹੜਾ ਹੈ ਜਿੱਤ ਹਾਸਲ ਕਰ ਲਿੱਤੀ ਗਈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੋਲ 17 ਹੀ ਵੋਟਾਂ ਸੀ, ਜਿਸ ਦੇ ਚਲਦਿਆਂ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਹੈ, ਵੱਡੀ ਅਪਡੇਟ ਹੈ। ਮੇਅਰ ਦੀਆਂ ਚੋਣਾਂ ਹੁੰਦੀਆਂ ਨੇ, ਦੇਖਿਆ ਜਾ ਸਕਦਾ ਸੀ ਕਿ ਵਿਰੋਧ ਕੀਤਾ ਗਿਆ ਸੀ ਆਈਐਨਡੀਆਈ ਗਠਬੰਧਨ ਦੇ ਵੱਲੋਂ ਬੀਜੇਪੀ ਦਾ ਕਿ ਵੋਟਾਂ ਜਿਹੜੀਆਂ ਨੇ, ਰਿਟਰਨਿੰਗ ਅਫਸਰ ਦੇ ਉੱਪਰ ਵੀ ਇਲਜ਼ਾਮ ਲੱਗੇ ਸੀ ਕਿ ਵੋਟਾਂ ਸਹੀ ਢੰਗ ਦੇ ਨਾਲ ਨਹੀਂ ਕਰਵਾਈਆਂ ਗਈਆਂ। ਸੁਪਰੀਮ ਕੋਰਟ ਦੇ ਵਿੱਚ ਮਾਮਲਾ ਜਾਣ ਦੇ ਮਗਰੋਂ ਗਠਬੰਧਨ ਤੋਂ ਹੀ ਜਿਹੜੇ ਮੇਅਰ ਨੇ ਉਹਨਾਂ ਦੀ ਚੋਣ ਕਰ ਲਿੱਤੀ ਗਈ ਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਦੇ ਲਈ ਤਰੀਕ ਜਿਹੜੀ ਹੈ ਸੁਪਰੀਮ ਕੋਰਟ ਦੇ ਵੱਲੋਂ ਹੀ ਤੈਅ ਕੀਤੀ ਗਈ। ਤਾਂ ਜਿਸ ਦੇ ਚਲਦਿਆਂ ਅੱਜ ਦੇ ਦਿਨ VOTING ਦੇ ਮਗਰੋਂ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਵਿੱਚ ਚੋਣਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਜਿੱਤ ਹਾਸਲ ਕਰ ਲਿੱਤੀ ਗਈ ਹੈ, ਜਿਸ ਦੇ ਚਲਦਿਆਂ ਦੇਖਿਆ ਜਾ ਸਕਦਾ ਹੈ ਕਿ ਕੁਲਜੀਤ ਸੰਧੂ ਜਿਹੜੇ ਨੇ ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਨੇ ਤੇ ਦੂਜੇ ਪਾਸੇ ਰਜਿੰਦਰ ਡਿਪਟੀ ਮੇਅਰ ਨੇ। ਉੱਥੇ ਹੀ ਮੇਅਰ ਦੀ ਕੁਲਦੀਪ ਕੁਮਾਰ ਚੰਡੀਗੜ੍ਹ ਦੇ ਵਿੱਚ ਨਵੇਂ ਮੇਅਰ ਬਣੇ ਨੇ।